ਸਤਿ ਸ਼੍ਰੀ ਅਕਾਲ, Lok Ran Punjabi ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟੋਆਣਾ। ਟੋਆਣਾ ਸਾਹਿਬ, ਸਵਾਗਤ ਹੈ ਜੀ ਤੁਹਾਡਾ।
Thank you ਜੀ, ਧੰਨਵਾਦ।
ਜੀ ਟੋਆਣਾ ਸਾਹਿਬ, ਪੰਜਾਬ ਦੀ ਸਿਆਸਤ ਦੇ ਉੱਤੇ ਅੱਜ ਆਪਾਂ ਨੇ ਗੱਲਬਾਤ ਕਰਨੀ ਹੈ, ਖਾਸ ਕਰਕੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਤੇ ਉਹਦੇ 'ਚ ਸਿੱਖਿਆ ਨੂੰ ਲੈ ਕੇ ਕੀਤੀਆਂ ਗਈਆਂ ਤਮਾਮ ਗੱਲਾਂ, ਸਕੂਲਾਂ ਦੇ ਵਿੱਚ ਵੀ ਸੁਧਾਰ ਦੀ ਗੱਲ ਕੀਤੀ, ਪੰਜਾਬੀ ਯੂਨੀਵਰਸਿਟੀ ਦਾ ਵੀ ਜ਼ਿਕਰ ਆਇਆ ਕਿ ਹਰ ਮਹੀਨੇ 30 ਕਰੋੜ ਜਾਰੀ ਕਰ ਰਹੇ ਹਾਂ, ਪ੍ਰੋਟੈਸਟ ਵੀ ਹੋਇਆ ਸੀ, ਤੁਸੀਂ ਵੀ ਉਹ ਹਿੱਸਾ ਸੀ ਉਸ ਪ੍ਰੋਟੈਸਟ ਦਾ। ਤੇ ਉਸ ਤੋਂ ਬਾਅਦ ਗਵਰਨਰ ਸਾਹਿਬ ਦੇ ਉੱਪਰ ਆਪਾਂ ਜਿਹੜੀ ਹੈਗੀ ਹੈ ਗੱਲਬਾਤ ਕਰਾਂਗੇ ਤੇ ਜਾਂਦੇ ਜਾਂਦੇ ਪੱਖ ਸ਼੍ਰੋਮਣੀ ਅਕਾਲੀ ਦਲ ਦਾ ਵੀ ਲਵਾਂਗੇ। ਬਿਕਰਮ ਸਿੰਘ ਮਜੀਠੀਆ ਹੋਰਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਕੰਮ ਨਹੀਂ ਕਰ ਰਹੇ ਹੈਗੇ, ਮਸ਼ਹੂਰੀਆਂ ਜ਼ਿਆਦਾ ਕਰ ਰਹੇ ਨੇ। ਸਭ ਤੋਂ ਪਹਿਲਾਂ ਟੋਆਣਾ ਸਾਹਿਬ, ਸਿੱਖਿਆ ਦਾ ਖੇਤਰ ਤੁਹਾਡਾ ਵੀ ਰਿਹਾ ਤੇ ਅੱਜ ਮਾਨ ਸਾਹਿਬ ਵੀ ਸਿੱਖਿਆ ਦੇ ਖੇਤਰ ਦੇ ਉੱਪਰ ਬੋਲੇ ਨੇ, ਸੁਧਾਰ ਦੀ ਗੱਲ ਕੀਤੀ ਹੈ, ਗ੍ਰਾਂਟਾਂ ਦੀ ਗੱਲ ਕੀਤੀ ਹੈ। ਤੁਸੀਂ ਇਸ ਲਾਈਨ ਨਾਲ ਜੁੜੇ ਹੋਏ ਹੋ, ਇਸ ਤਰੀਕੇ ਦੇ ਨਾਲ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ ਫਿਰ?
ਅੱਜ ਜਿਹੜੇ ਮੁੱਖ ਮੰਤਰੀ ਸਾਹਿਬ ਸੀਗੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਮੇਰਾ ਖਿਆਲ ਗਏ ਸੀ, ਅਤੇ ਪੰਜਾਬ ਯੂਨੀਵਰਸਿਟੀ ਕਿਉਂਕਿ ਮੁੱਦਾ ਪਿਛਲੇ ਸਮੇਂ 'ਚ ਬਣੀ ਹੈ, ਇਸ ਕਰਕੇ ਕਿ ਉਹਦੇ 'ਤੇ ਕਲੇਮ ਕੀਤਾ ਜਾ ਰਿਹਾ ਕਿ ਸੈਂਟਰ ਵੱਲੋਂ, ਅਤੇ ਉਹਨੂੰ ਕਈ ਵਾਰੀ ਸੈਂਟਰਲ ਯੂਨੀਵਰਸਿਟੀ ਬਣਾਉਣ ਦੀ ਤਰਬੀਅਤ ਵੀ ਹੁੰਦੀ ਹੈ, ਸਿੱਧੀ ਉਹਦੇ ਅੰਡਰ ਕਰਨ ਦੀ ਗੱਲ ਵੀ ਹੁੰਦੀ ਹੈ।
ਜੀ
ਇੱਕ ਉਹ ਇਸ਼ੂ ਹੈਗਾ ਜਿਹੜਾ ਪੋਲੀਟੀਕਲ ਹੈਗਾ ਕਿ ਚੰਡੀਗੜ੍ਹ 'ਤੇ ਅਧਿਕਾਰ ਦਾ ਜਾਂ ਵਿਧਾਨ ਸਭਾ ਹਰਿਆਣੇ ਦੀ ਲਈ ਹੋਰ ਕੋਈ ਥਾਂ ਦੇ ਦੇਣੀ ਚੰਡੀਗੜ੍ਹ 'ਚ, ਉਹ ਇੱਕ ਜਿਹੜਾ ਚੰਡੀਗੜ੍ਹ ਦਾ ਇਸ਼ੂ ਹੈ ਕਿ ਪੰਜਾਬ ਦੀ ਰਾਜਧਾਨੀ ਹੈ, ਉਹਦੇ ਸੰਬੰਧ 'ਚ ਹੈ। ਅਤੇ ਉਹਦੇ 'ਚ ਪੰਜਾਬ ਯੂਨੀਵਰਸਿਟੀ ਪਹਿਲਾਂ ਵੀ ਕਾਫੀ ਜਿਹੜੀ ਡਿਬੇਟ ਦਾ, ਵਿਚਾਰ ਚਰਚਾ ਦਾ ਵਿਸ਼ਾ ਰਹੀ ਹੈ। ਇਹ ਗੱਲ ਠੀਕ ਹੈ ਕਿ ਜਿਹੜੀ ਹਾਇਰ ਐਜੂਕੇਸ਼ਨ ਹੈ, ਸਕੂਲ ਐਜੂਕੇਸ਼ਨ ਦੇ ਉੱਤੇ ਬੜਾ ਕੁਛ ਕਰ ਰਹੀ ਆਮ ਆਦਮੀ ਪਾਰਟੀ ਸਰਕਾਰ। ਐਕਸੀਲੈਂਸ ਦੇ ਜਿਹੜੇ ਸਕੂਲ ਕਹਿੰਦੇ 117, ਹਾਲਾਂਕਿ ਉਹ ਬਹੁਤ ਹੀ ਬਹੁਤ ਨਾ ਕਾਫੀ ਨਹੀਂ, ਉਹਦੇ ਨਾਲ ਬੜਾ ਕੁਛ ਹੋਣ ਵਾਲਾ ਨਹੀਂ ਗਾ, ਲੇਕਿਨ ਉਹਦੇ 'ਤੇ ਲੱਗੀ ਵੀ ਹੈ ਕਿ ਠੀਕ ਹੈ ਸਕੂਲ ਐਜੂਕੇਸ਼ਨ ਨੂੰ ਪ੍ਰਾਇਓਰਟੀ 'ਤੇ ਰੱਖ ਕੇ ਅਤੇ ਸਿਹਤ ਸੇਵਾਵਾਂ ਨੂੰ ਉਹਦੇ 'ਤੇ ਲੱਗੀ। ਲੇਕਿਨ ਜਿਹੜੀ ਉਚੇਰੀ ਸਿੱਖਿਆ ਉਹ ਆਮ ਆਦਮੀ ਪਾਰਟੀ ਦੇ ਏਜੰਡੇ 'ਤੇ ਉਸ ਤਰ੍ਹਾਂ ਨਹੀਂ ਹੈ ਜਿਵੇਂ ਹੋਣੀ ਚਾਹੀਦੀ ਹੈ। ਉਹਦੇ 'ਚ ਪਿਛਲੀਆਂ ਸਰਕਾਰਾਂ ਨੇ ਵੀ ਇਗਨੋਰ ਕਰਿਆ। ਜੇ ਤੁਸੀਂ 1991 ਤੋਂ ਲੈ ਕੇ ਸਾਰੀਆਂ ਯੂਨੀਵਰਸਿਟੀਆਂ ਦੀ ਗ੍ਰਾਂਟ ਕੱਢ ਲਓ ਕਿ ਟੋਟਲ ਖਰਚਾ ਕਿੰਨਾ ਹੁੰਦਾ ਅਤੇ ਗ੍ਰਾਂਟ ਕਿੰਨੀ ਹੈ, ਤੁਹਾਡੇ ਸਾਹਮਣੇ ਸਾਰੀ ਪਿਕਚਰ ਸਾਫ਼ ਹੋ ਜਾਂਦੀ ਹੈ ਵੀ ਕੀ ਹੈ। ਉਹਦਾ ਨਤੀਜਾ ਬਹੁਤ ਕੁਛ ਨਿਕਲ ਰਿਹਾ, ਜਿਹਦੇ 'ਚ ਇੱਕ ਹੈਗਾ ਕਿ ਹੋਸਟਲਾਂ ਦੀ ਘਾਟ ਵੱਡੇ ਪੱਧਰ 'ਤੇ ਹੋਈ ਵੀ ਹੈ। ਉਹ ਚਾਹੇ ਜਿੰਨੀਆਂ ਪਬਲਿਕ ਯੂਨੀਵਰਸਿਟੀਆਂ ਨੇ, ਕਿਉਂਕਿ ਪ੍ਰਾਈਵੇਟ ਯੂਨੀਵਰਸਿਟੀਆਂ ਕੋਈ ਹੋਸਟਲ ਜਿਹੜਾ ਦਿੰਦੀਆਂ ਨੇ ਉਹ ਇੱਕ ਕਿਸਮ ਦਾ ਹੋਟਲ ਹੀ ਹੁੰਦਾ ਅਤੇ ਉਹਦਾ ਇੱਕ ਇੱਕ ਮਹੀਨੇ ਦਾ 3-4 4-4 ਹਜ਼ਾਰ ਰੁਪਈਆ ਦਾ ਕਿਰਾਇਆ ਲੈਂਦੀਆਂ, ਉਹ ਬਿਜ਼ਨਸ ਹੈ ਉਹ ਜਿੰਨੀਆਂ ਵੀ ਹੈ। ਸੋ ਪਬਲਿਕ ਯੂਨੀਵਰਸਿਟੀਆਂ 'ਚ ਸਸਤਾ ਹੋਸਟਲ ਮਿਲਣਾ ਚਾਹੀਦਾ ਅਤੇ ਖਾਸ ਤੌਰ 'ਤੇ ਕੁੜੀਆਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ, ਕਿਉਂਕਿ ਉਹਨਾਂ ਲਈ PG 'ਚ ਰਹਿਣਾ ਵੀ ਔਖਾ ਅਤੇ ਬਹੁਤ ਸਾਰੇ ਜਿਹੜੇ ਲੋਕ ਆ ਉਹ ਗਰੀਬ ਘਰਾਂ ਦੇ ਆ ਅਤੇ ਉਹ ਬਾਹਰ ਅਫੋਰਡ ਨਹੀਂ ਕਰ ਸਕਦੇ, ਹੋਸਟਲ ਦਾ ਕਿਰਾਇਆ ਅਫੋਰਡ ਕਰ ਸਕਦੇ ਆ। ਅਤੇ ਹੋਸਟਲਾਂ ਦੀ ਜਿਹੜੀ ਘਾਟ ਆ, ਉਹ ਚਾਹੇ ਪੰਜਾਬ ਯੂਨੀਵਰਸਿਟੀ ਹੋਵੇ, ਉੱਥੇ ਸਾਰਿਆਂ ਨੂੰ ਹੋਸਟਲ ਨਹੀਂ ਮਿਲਦਾ ਜਿਹੜੇ ਪੜ੍ਹਨ ਵਾਲੇ ਆ। ਪੰਜਾਬ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵੀ ਹੋਸਟਲ ਦੀ ਸਮੱਸਿਆ, ਲੇਕਿਨ ਪੰਜਾਬੀ ਯੂਨੀਵਰਸਿਟੀ ਅਤੇ ਪੰਜਾਬ ਯੂਨੀਵਰਸਿਟੀ 'ਚ ਬਹੁਤ ਵੱਡੀ ਸਮੱਸਿਆ। ਸੋ ਸਾਰੀਆਂ ਯੂਨੀਵਰਸਿਟੀਆਂ 'ਚ ਜਿਹੜੀ ਹੈ ਉਹ ਹੋਸਟਲਾਂ ਦੀ ਘਾਟ, ਕਿਉਂਕਿ ਦੇਖੋ ਜਦੋਂ 1991 ਦੇ ਵਿੱਚ ਜਿਹੜੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ 4 ਹੋਸਟਲ ਕੁੜੀਆਂ ਦੇ ਸੀਗੇ ਅਤੇ 3 ਮੁੰਡਿਆਂ ਦੇ ਸੀ। ਹਾਂਜੀ, ਉਸ ਵੇਲੇ ਸਾਰੀ ਉਹ ਗਿਣਤੀ ਜਿਹੜੀ ਹੈ ਸਟੂਡੈਂਟ ਦੀ ਉਹ 3-4 ਹਜ਼ਾਰ ਦੇ ਕਰੀਬ ਗਿਣਤੀ ਸੀਗੀ, ਹੈ ਨਾ, ਲਾ ਲਓ ਤੁਸੀਂ 3 ਹਜ਼ਾਰ 4 ਹੋਣੀ। ਹੁਣ 14,500 ਦੀ ਗਿਣਤੀ ਹੈ ਅਤੇ 14,500 'ਚ ਹੁਣ ਇਹ ਵੀ ਹੈ ਕਿ ਬੱਚੇ ਐਜੂਕੇਸ਼ਨ ਲਈ ਜ਼ਿਆਦਾ ਅਵੇਅਰ ਨੇ ਅਤੇ ਜੇ ਪ੍ਰੋਫੈਸ਼ਨਲ ਕੋਰਸ 'ਚ ਆਉਣਾ, ਚਾਹੇ ਉਹਨੇ 30 ਕਿਲੋਮੀਟਰ ਤੋਂ ਹੀ ਆਉਣਾ ਹੋਵੇ, ਉਹਨੂੰ ਹੋਸਟਲ ਚਾਹੀਦਾ, ਕਿਉਂਕਿ ਆਉਣ ਜਾਣ 'ਚ ਸਮਾਂ ਬਹੁਤ ਬਰਬਾਦ ਹੁੰਦਾ। ਜਾਂ ਤਾਂ ਆਪਣਾ ਬਾਈਕ ਯੂਜ਼ ਕਰੇ, ਉਹ ਕੋਸਟਲੀ ਬਹੁਤ ਹੈ, ਅਤੇ ਜੇ ਉਹਨੇ ਰਹਿਣਾ ਅਤੇ ਪੜ੍ਹਨਾ ਤਾਂ ਯੂਨੀਵਰਸਿਟੀ ਦੇ ਵਿੱਚ ਰਹਿ ਕੇ, ਹੋਸਟਲਾਂ 'ਚ ਰਹਿ ਕੇ ਬਹੁਤ ਕੁਝ ਸਿੱਖਿਆ ਜਾ ਸਕਦਾ, ਜਿਹੜਾ ਵਿਚਾਰ ਵਿਮਰਸ਼ ਹੁੰਦਾ ਜਿਹੜਾ ਉੱਥੇ ਰਹਿਣਾ। ਹੁਣ ਹੋਸਟਲਾਂ ਦੇ ਵਿੱਚ ਦੋ ਦੋ ਤਾਂ ਆਮ ਹੀ ਰਹਿੰਦੇ ਆ, ਤਿੰਨ ਤਿੰਨ ਸਟੂਡੈਂਟ ਵੀ ਰਹਿੰਦੇ ਆ। ਹੈਂ ਜੀ, ਬੜਾ ਛੋਟਾ ਜਿਹਾ ਕਮਰਾ ਹੁੰਦਾ, ਉਹ ਤਿੰਨ ਤਿੰਨ ਸੌਂਦੇ ਆ ਡਬਲ ਬੈੱਡ 'ਤੇ। ਪਹਿਲਾਂ ਜਦੋਂ 82 ਦੀ ਗੱਲ ਹੈ, 91 ਦੀ ਗੱਲ ਆ, ਹਰੇਕ ਸਟੂਡੈਂਟ ਨੂੰ ਇਕੱਲੇ ਨੂੰ ਸਿੰਗਲ ਨੂੰ ਰੂਮ ਮਿਲਦਾ ਸੀ। ਹੁਣ ਕਿਸੇ ਸਿੰਗਲ ਬੰਦੇ ਕੋਲ ਰੂਮ ਨਹੀਂ ਹੈ ਅਤੇ ਉਹਨੇ ਜੇ ਉੱਥੇ ਦੋ ਜਾਂ ਤਿੰਨ ਜਾਣੇ ਆ, ਉਹਨਾਂ ਦੀ ਪੜ੍ਹਾਈ 'ਤੇ ਉਹਦਾ ਅਸਰ ਜ਼ਰੂਰ ਹੁੰਦਾ। ਹੋਸਟਲ ਤੋਂ ਬਾਹਰ ਜਿਹੜੀ ਸਪੇਸ ਹੈ ਉਹ ਪੜ੍ਹਨ ਲਈ ਲਾਇਬ੍ਰੇਰੀ ਹੈ ਜਾਂ ਫਿਰ ਰੀਡਿੰਗ ਰੂਮ ਹੋਵੇ ਹੋਸਟਲ 'ਚ, ਅਤੇ ਲਾਇਬ੍ਰੇਰੀ ਦੀ ਇੰਨੀ ਕਪੈਸਿਟੀ ਨਹੀਂ ਕਿ ਉਹ ਝੱਲ ਲਏ। ਇਸ ਕਰਕੇ ਜਦੋਂ ਐਗਜ਼ਾਮੀਨੇਸ਼ਨ ਹੁੰਦਾ ਨਾ, ਐਗਜ਼ਾਮ ਦਾ ਸਮਾਂ ਹੁੰਦਾ, ਉਦੋਂ ਸਟੂਡੈਂਟ ਫਿਰ ਲਾਇਬ੍ਰੇਰੀ 'ਤੇ ਰੌਲਾ ਪਾਉਂਦੇ ਆ। ਹਰ ਵਾਰੀ ਪੈਂਦਾ, ਪੰਜਾਬੀ ਯੂਨੀਵਰਸਿਟੀ 'ਚ ਹਰੇਕ ਸਮੈਸਟਰ 'ਚ ਪੈਂਦਾ ਕਿ ਜੀ ਇੱਥੇ ਹੋਰ ਕੁਰਸੀਆਂ ਲਵਾਓ, ਹੋਰ ਪੜ੍ਹਨਾ ਹੈ ਨਾ। ਉਹ ਪੜ੍ਹਨ ਲਈ ਮਤਲਬ ਲਾਇਬ੍ਰੇਰੀ 'ਚ ਬੈਠ ਕੇ ਪੜ੍ਹਨ ਲਈ ਰੌਲਾ ਪੈਂਦਾ, ਕਿਉਂਕਿ ਹੋਸਟਲ 'ਚ ਪੜ੍ਹਿਆ ਨਹੀਂ ਜਾ ਸਕਦਾ ਉਸ ਵੇਲੇ ਨਾ। ਸੋ ਇਹ ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ ਕਿ ਉੱਥੇ 50 ਕਰੋੜ ਦੇ ਤਾਂ ਦੋ ਹੋਸਟਲ ਬਣਨਗੇ 6-6 ਮੰਜ਼ਲੇ। ਜਿਹੜਾ ਇੱਕ 400 ਵਿਦਿਆਰਥੀਆਂ ਦਾ ਹੋਸਟਲ ਹੈ, ਉਹਨੂੰ ਕੋਈ 17-18 ਕਰੋੜ ਰੁਪਈਆ ਲੱਗਦਾ ਜੇ ਤੁਸੀਂ ਉਹ 'ਚ ਪੂਰੀ ਫੈਸਿਲਿਟੀ ਦੇਣੀ ਹੋਵੇ।
ਸੋ ਇਸ ਲਈ 400 ਨਾਲ ਅੱਜ ਕੱਲ੍ਹ ਕੁਛ ਵੀ ਨਹੀਂ ਹੁੰਦਾ ਕਿ ਜੇ ਤਿੰਨ ਤਿੰਨ ਸਟੂਡੈਂਟ ਇੱਕ ਕਮਰੇ 'ਚ ਪਿਆ, ਪੰਜਾਬੀ ਯੂਨੀਵਰਸਿਟੀ ਦੇ ਹੋਸਟਲਾਂ 'ਚ ਵੀ ਪਏ ਆ, ਉੱਥੇ ਦੋ ਦੋ ਸਟੂਡੈਂਟ ਜਿਹੜੇ ਗੁਰੂ ਪੰਜਾਬ ਯੂਨੀਵਰਸਿਟੀ ਹੈ, ਅਤੇ ਸਿੰਗਲ ਰੂਮ ਦਾ ਹੁਣ ਕੋਈ ਮਤਲਬ ਹੀ ਨਹੀਂ ਰਹਿ ਗਿਆ। ਸੋ ਇਸ ਕਰਕੇ ਜਿਹੜੀ ਹਾਇਰ ਐਜੂਕੇਸ਼ਨ ਹੈ ਉਹਦੇ 'ਚ ਇਨਫਰਾਸਟਰਕਚਰ, ਗੱਲ ਤਾਂ ਤਨਖਾਹਾਂ ਤੱਕ ਦੀ ਹੈ, ਤਨਖਾਹ ਦੇਣ ਲਈ ਪੈਸੇ ਨਹੀਂ, ਪੰਜਾਬੀ ਯੂਨੀਵਰਸਿਟੀ 'ਚ ਤਨਖਾਹ ਦੇਣ ਲਈ ਪੈਸੇ ਨਹੀਂ ਸੀਗੇ, ਪਿੱਛੇ ਇੰਨਾ ਝਗੜਾ ਹੋਇਆ, ਫਿਰ ਇੱਕ ਪੱਕਾ ਮੋਰਚਾ ਲੱਗਿਆ, ਫਿਰ ਗ੍ਰਾਂਟ 30 ਕਰੋੜ ਵਧਾਈ ਗਈ, ਹੈ ਨਾ ਜੀ, 164 ਕਰੋੜ ਤੋਂ 360 ਕਰੋੜ ਹੋਈ, ਉਹਦੇ ਨਾਲ ਥੋੜ੍ਹਾ ਬੜਾ ਕੰਮ ਸੁਖਾਲਾ ਹੋਇਆ, ਲੇਕਿਨ ਹਾਲੇ ਵੀ ਇਨਫਰਾਸਟਰਕਚਰ ਡਿਵੈਲਪਮੈਂਟ ਕਰਨ ਲਈ ਤਾਂ ਬਹੁਤ ਪੈਸੇ ਚਾਹੀਦੇ ਆ। ਅਤੇ ਉਹ ਜਿਹੜੇ ਪੈਸੇ ਚਾਹੀਦੇ ਆ ਉਹ ਚਾਹੇ ਤੁਹਾਡੀਆਂ ਲੈਬਸ ਹੋਣ, ਚਾਹੇ ਟੀਚਿੰਗ ਰੂਮ ਹੋਣ, ਚਾਹੇ ਫਿਰ ਲਾਇਬ੍ਰੇਰੀ ਹੋਵੇ, ਚਾਹੇ ਕੰਟੀਨਾਂ ਹੋਣ ਜਿੱਥੇ ਬੈਠਣਾ ਬੱਚਿਆਂ ਨੇ ਡਿਸਕਸ਼ਨ ਕਰਨੀ ਹੈ, ਜਾਂ ਫਿਰ ਰਹਿਣ ਲਈ ਹੋਸਟਲ ਹੋਣ। ਅਤੇ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਆਲੇ ਦੁਆਲੇ ਬਹੁਤ ਵੱਡਾ PG ਦਾ ਬਿਜ਼ਨਸ ਚੱਲਦਾ, ਉਹ ਇਸ ਕਰਕੇ ਚੱਲਦਾ ਕਿ ਹੋਸਟਲ ਹੈ ਨਹੀਂ ਗੇ। ਇਸ ਲਈ ਬੱਚੇ ਜਿਹੜੇ ਆ ਉਹ ਉਹਨਾਂ ਦੇ ਮਾਪਿਆਂ ਨੂੰ ਉਹ ਖਰਚਾ ਝੱਲਣਾ ਪੈਂਦਾ। ਅਤੇ ਚੰਡੀਗੜ੍ਹ ਵਰਗੇ 'ਚ ਤਾਂ ਹੋਰ ਵੀ ਜ਼ਿਆਦਾ ਕੋਸਟਲੀ ਆ, ਉਹ ਸ਼ਹਿਰ ਹੀ ਕੋਸਟਲੀ ਹੈ। ਸੋ ਇਸ ਕਰਕੇ ਉਹਦੇ ਲਈ ਚੰਗਾ ਉਪਰਾਲਾ ਕਿ ਹੋਸਟਲ ਬਣਾਉਣ, ਪਰ ਉਹਦੇ ਲਈ ਸਪੈਸੀਫਿਕ ਬਜਟ ਜਿਹੜਾ ਬਜਟ ਪੇਸ਼ ਹੋਇਆ ਉਹਦੇ ਵਿੱਚ ਹੋਣਾ ਚਾਹੀਦਾ ਸੀਗਾ, ਉਹ ਉੱਥੋਂ ਮਿਸਿੰਗ ਹੈ। ਅਤੇ ਹੁਣ ਵੀ ਮਤਲਬ 1017 ਕਰੋੜ ਸ਼ਾਇਦ, ਮੈਂ ਜੇ ਗਲਤ ਨਾ ਹੋਵਾਂ, ਇੰਨਾ ਕੁ ਉਚੇਰੀ ਸਿੱਖਿਆ ਦਾ ਬਜਟ ਹੈਗਾ, ਅਤੇ 0.5% ਬਣਦਾ ਟੋਟਲ ਬਜਟ ਦਾ। ਅਤੇ ਜਦੋਂ ਕਿ ਕਿਤੇ ਵੱਧ ਚਾਹੀਦਾ, ਅਤੇ ਜੇ ਤੁਸੀਂ ਮਤਲਬ ਉਹਨੂੰ ਹੋਰ 1000 1500 ਕਰੋੜ ਰੁਪਈਆ ਦੇ ਦਿਓ ਅਤੇ ਉਹਦੇ ਇਨਫਰਾਸਟਰਕਚਰ ਵੀ ਡਿਵੈਲਪ ਹੋ ਜੇ। ਇਹ ਹੈ। ਦੂਜੀ ਗੱਲ ਹੈ ਜੇ ਪੜ੍ਹਾਈ ਦੀ ਜਿਹੜੀ ਗੱਲ ਹੈ, ਪੜ੍ਹਾਈ ਦੇ ਵਿੱਚ ਜਿਹੜੇ ਟੀਚਿੰਗ ਡਿਪਾਰਟਮੈਂਟ ਆ, ਉਹ ਚਾਹੇ ਪੰਜਾਬ ਯੂਨੀਵਰਸਿਟੀ ਦੇ ਆ ਹੁਣ, ਚਾਹੇ ਉਹ ਗੁਰੂ ਨਾਨਕ ਦੇ ਆ, ਚਾਹੇ ਉਹ ਪੰਜਾਬੀ ਯੂਨੀਵਰਸਿਟੀ ਦੇ ਆ, ਉਹਨਾਂ 'ਚ ਟੀਚਰ ਹੈ ਨਹੀਂ ਗੇ। ਹਾਂਜੀ, ਉਹ ਜਿਹੜੇ ਜਿੱਥੇ 18 18, 19 19, 20 20 ਟੀਚਰ ਹੁੰਦੇ ਸੀ, ਇਸ ਵੇਲੇ 6 5 7 ਟੀਚਰ ਹੀ ਹੈ ਬਸ। ਉਹ ਜ਼ਿਆਦਾਤਰ ਕੰਮ ਟੀਚਿੰਗ ਦਾ ਜਿਹੜਾ ਬਹੁਤ ਸਾਰਾ ਲੋਡ ਉਹ ਰਿਸਰਚ ਸਕਾਲਰਾਂ ਨੂੰ ਦਿੱਤਾ ਵਾ, ਅਤੇ ਉਹ ਰਿਸਰਚ ਸਕਾਲਰ ਯੂਨੀਵਰਸਿਟੀ ਦੇ ਹੋਸਟਲ 'ਚ ਰਹਿੰਦੇ ਆ, ਦੋ ਦੋ ਤਿੰਨ ਤਿੰਨ, ਉਹਨਾਂ ਨੇ ਪੜ੍ਹ ਕੇ ਕਲਾਸ ਲਾਉਣੀ ਹੁੰਦੀ ਹੈ, ਉਹਨਾਂ ਨੂੰ ਆਪਣੀ ਪੜ੍ਹਾਈ ਦਾ ਮਾਹੌਲ ਨਹੀਂ ਹੈ, ਅਤੇ ਜੇ ਅੱਗੇ ਟੀਚਰ ਨਹੀਂ ਹੈ। ਸੋ ਟੀਚਰ ਭਰਤੀ ਕਰਨੇ ਯੂਨੀਵਰਸਿਟੀਆਂ 'ਚ ਅਤੇ ਸਰਕਾਰੀ ਕਾਲਜਾਂ 'ਚ ਨਾ, ਸਰਕਾਰੀ ਕਾਲਜਾਂ 'ਚ ਵੀ ਟੀਚਰਾਂ ਦੀ ਭਰਤੀ ਦਾ ਕਾਫੀ ਬੁਰਾ ਹਾਲ ਹੈ। ਸੋ ਇਸ ਲਈ ਇਹ ਚੰਗੀ ਐਫਰਟ ਹੈ ਕਿ ਠੀਕ ਹੈ ਹੋਸਟਲ ਬਣਾਓ, ਅਤੇ ਉਹ ਤੋਂ ਬਾਅਦ ਜਿਹੜੀ ਭਰਤੀ ਹੈ, ਕਿਉਂਕਿ ਜਿਹੜੀ ਹੋਸਟਲ ਹੈ ਉਹ ਤਾਂ ਵਨ ਟਾਈਮ ਇਨਵੈਸਟਮੈਂਟ ਹੈਗੀ ਹੈ, ਉਹ ਨਾਨ ਰੈਕਰਿੰਗ ਖਰਚਾ, ਜਦ ਇੱਕ ਵਾਰੀ ਹੋ ਗਿਆ ਤਾਂ ਠੀਕ ਹੈ ਜੀ, ਫੈਸਿਲਿਟੀ ਬਣ ਗਈ, ਫਿਰ ਮੇਨਟੇਨੈਂਸ ਦਾ ਤੁਸੀਂ ਖਰਚਾ ਚੱਲੋ। ਲੇਕਿਨ ਜਿਹੜਾ ਇਹ ਰੈਕਰਿੰਗ ਹੈ ਕਿ ਜੇ ਤੁਸੀਂ ਸਟਾਫ ਭਰਤੀ ਕਰਦੇ ਹੋ ਫਿਰ ਹਰ ਸਾਲ ਇਹ ਖਰਚਾ ਹੋਣਾ, ਉਹ ਖਰਚਾ ਵਧਾ ਕੇ ਸਟਾਫ ਦੀ ਭਰਤੀ ਕਰਕੇ ਉੱਥੇ ਪੜ੍ਹਾਈ ਲਿਖਾਈ ਦਾ ਹੋਰ ਵਧੀਆ ਇੰਤਜ਼ਾਮ ਹੋਣਾ ਚਾਹੀਦਾ, ਜਿਹੜਾ ਹਾਲੇ ਤੱਕ ਉਹ ਨਹੀਂ ਹੈ।
ਜੀ
ਤੇ ਸਰਕਾਰ ਤੋਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਉਹ ਕੀਤਾ ਜਾਊਗਾ।
ਬਿਲਕੁਲ। ਟਿਵਾਣਾ ਸਾਹਿਬ, ਅਗਲੀ ਆਪਾਂ ਗੱਲਬਾਤ ਲੈ ਲੈਂਦੇ ਹਾਂ ਕਿ ਗਵਰਨਰ ਸਾਹਿਬ ਵਾਲੀ। ਗਵਰਨਰ ਸਾਹਿਬ ਕਹਿੰਦੇ ਕਿ ਇਲੀਗਲ ਹੈ ਤੁਹਾਡਾ ਸੈਸ਼ਨ, ਤੇ ਅੱਜ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਲੀਗਲ ਤਾਂ ਡਿਕਲੇਅਰ ਕਰ ਰਹੇ ਹੋ ਤੁਸੀਂ, ਚਾਰਾਂ ਦੇ ਵਿੱਚੋਂ ਸਾਡਾ ਕੋਈ ਵੀ ਬਿੱਲ ਪਾਸ ਨਹੀਂ ਹੋਇਆ, ਚਾਰੇ ਪਾਸ ਹੋਣਗੇ। ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ ਜਿਹੜੀ ਗਵਰਨਰ ਦੀ ਟਸਲ ਹੈ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ?
ਦੇਖੋ, ਇੱਕ ਗੱਲ ਤਾਂ ਇਹ ਹੈਗੀ ਹੈ ਕਿ ਗਵਰਨਰ ਦਾ ਜਿਹੜੀ ਇਲੈਕਟਡ ਗਵਰਨਮੈਂਟਸ ਨੇ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਬਣਨ ਤੋਂ ਬਾਅਦ ਕਾਫੀ ਥਾਵਾਂ 'ਤੇ ਉਹਦਾ ਕਾਫੀ ਰੌਲਾ ਪਿਆ। ਉਹ ਉੱਤਰਾਖੰਡ ਦੀ ਜਿਹੜੀ ਵਿਧਾਨ ਸਭਾ ਸੀ ਭੰਗ ਕਰਤੀ, ਸੁਪਰੀਮ ਕੋਰਟ ਨੇ ਬਹਾਲ ਕਰੀ। ਪਹਿਲਾਂ ਅਰੁਣਾਚਲ ਪ੍ਰਦੇਸ਼ ਨਾਲ ਹੋਇਆ, ਉਹ ਤੋਂ ਬਾਅਦ ਫਿਰ ਗਵਰਨਰ ਦਾ ਰੌਲਾ ਵੈਸਟ ਬੰਗਾਲ 'ਚ ਮਮਤਾ ਬੈਨਰਜੀ ਨਾਲ ਹੋ ਗਿਆ। ਜਿੱਥੇ ਆਪੋਜੀਸ਼ਨ ਦੀ ਸਰਕਾਰ ਹੈ, ਬਹੁਤ ਸਾਰੇ ਥਾਵਾਂ 'ਤੇ ਨਹੀਂ ਹੈ, ਲੇਕਿਨ ਕਾਫੀ ਸਾਰੇ ਥਾਵਾਂ 'ਤੇ ਇਹ ਰੌਲਾ ਹੈਗਾ ਚੀਫ ਮਿਨਿਸਟਰ ਤੇ ਗਵਰਨਰ ਦਾ, ਹੈ ਨਾ। ਇਹ ਪਹਿਲਾਂ ਵੀ ਰਹੇ ਆ ਰੌਲੇ, ਕੋਈ ਨਵਾਂ ਨਹੀਂ ਹੈ, ਲੇਕਿਨ ਹੁਣ ਜ਼ਿਆਦਾ ਵੱਧ ਗਏ। ਉਹਦੇ 'ਚ ਜਿਹੜੀ ਸਿੱਧੀ ਗੱਲ ਹੈ, ਇੱਕ ਕਨਸਟੀਟਿਊਸ਼ਨਲ ਪੋਸਟਾਂ ਨੇ ਦੋਵੇਂ, ਗਵਰਨਰ ਦੀ ਵੀ ਤੇ ਚੀਫ ਮਿਨਿਸਟਰ ਦੀ ਵੀ। ਤੇ ਜੇ ਤਾਂ ਗਵਰਨਰ ਹੀ ਰੂਲ ਹੋਵੇ, ਫਿਰ ਤਾਂ ਗਵਰਨਰ ਟੋਟਲੀ ਰਿਸਪੋਂਸੀਬਲ ਹੁੰਦਾ, ਉਹਦੇ ਅੰਡਰ ਹੁੰਦਾ, ਉਹਦੇ ਅਧਿਕਾਰ ਖੇਤਰ 'ਚ ਹੁੰਦਾ ਗਵਰਨਰੀ ਰਾਜ 'ਚ। ਆਪਾਂ ਇਹੀ ਕਹਿੰਦੇ ਵੀ ਹਾਂ ਜੀ, ਇਲੈਕਟਡ ਸਰਕਾਰ ਜਿਹੜੀ ਹੈ ਨਾ ਗਵਰਨਮੈਂਟ, ਉਹ ਫੇਲ ਹੋ ਗਈ ਤੇ ਹੁਣ ਫਿਰ ਤੁਸੀਂ ਰਾਸ਼ਟਰਪਤੀ ਰਾਜ ਲਾ ਲਓ, ਤੇ ਰਾਸ਼ਟਰਪਤੀ ਦਾ ਨੁਮਾਇੰਦਾ ਜਿਹੜਾ ਉਹ ਗਵਰਨਰ ਹੀ ਹੁੰਦਾ। ਇਹ ਤਾਂ ਇੱਕ ਪੋਜੀਸ਼ਨ ਹੈ। ਪਰ ਜਦੋਂ ਇਲੈਕਟਡ ਗਵਰਨਮੈਂਟ ਹੈਗੀ ਹੈ, ਉਹਦੇ 'ਚ ਹੁਣ ਗੱਲ ਸਮਝਣ ਦੀ ਇਹ ਹੈ ਕਿ ਠੀਕ ਹੈ, ਇੱਕ ਇਸ਼ੂ ਬਣ ਗਿਆ, ਇਹ ਲੀਗਲ ਹੈ, ਇਲੀਗਲ ਹੈ। ਜੇ ਤੁਹਾਨੂੰ ਯਾਦ ਹੋਊਗਾ ਤਾਂ ਪਿਛਲੇ ਸੈਸ਼ਨ ਨੂੰ ਬੁਲਾਉਣ ਵੇਲੇ ਰੌਲਾ ਪਿਆ ਕਿ ਗਵਰਨਰ ਸਾਹਿਬ ਨੇ ਇਜਾਜ਼ਤ ਨਹੀਂ ਦਿੱਤੀ।
Supreme court.
ਜਦੋਂ ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ ਸੀ, ਸੁਪਰੀਮ ਕੋਰਟ 'ਚ ਕੇਸ ਹੋ ਗਿਆ। ਫਿਰ ਉਹਦੇ ਤੋਂ ਬਾਅਦ ਇਜਾਜ਼ਤ ਦਿੱਤੀ ਗਈ ਉਸ ਵੇਲੇ, ਜਦੋਂ ਸੁਪਰੀਮ ਕੋਰਟ ਨੇ ਕਿਹਾ ਵੀ ਗਵਰਨਰ ਨੂੰ ਇਜਾਜ਼ਤ ਦੇਣੀ ਹੀ ਪੈਣੀ ਹੈ। ਸੋ ਇਹਦਾ ਮਤਲਬ ਇਹ ਹੈਗਾ ਕਿ ਕਿਤੇ ਨਾ ਕਿਤੇ ਜਿਹੜੀ ਵਰਕਿੰਗ ਹੈ ਪੰਜਾਬ ਸਰਕਾਰ ਦੀ, ਇਲੈਕਟਡ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਤੇ ਗਵਰਨਰ, ਉਹਨਾਂ 'ਚ ਤਾਲਮੇਲ ਦੀ ਬਹੁਤ ਵੱਡੀ ਘਾਟ ਹੈ। ਇਹ ਜਿਵੇਂ ਗਵਰਨਰ ਸਾਹਿਬ ਨੇ ਜਾ ਕੇ ਬਾਰਡਰ ਦਾ ਦੌਰਾ ਕੀਤਾ ਤੇ ਪਬਲਿਕ ਸਟੇਟਮੈਂਟ ਦਿੱਤੀਆਂ, ਉਹ ਵੀ ਇੱਕ ਸਰਕਾਰ ਨੂੰ ਢਾਹ ਲਾਉਣ ਦੀ ਉਹ ਗੱਲ ਹੁੰਦੀ ਹੈ ਕਿ ਤੁਸੀਂ ਉਹਦੇ ਖਿਲਾਫ ਬਿਆਨਬਾਜ਼ੀ ਕਰੋ, ਨਹੀਂ ਤਾਂ ਤੁਸੀਂ ਚੀਫ ਮਿਨਿਸਟਰ ਨੂੰ ਬੁਲਾ ਕੇ ਕਹਿ ਸਕਦੇ ਹੋ ਨਾ, ਮੀਟਿੰਗ ਹੁੰਦੀ ਹੈ। ਜਿਵੇਂ ਰਾਸ਼ਟਰਪਤੀ ਨੂੰ ਬਰੀਫ ਕਰਦਾ ਪ੍ਰਾਈਮ ਮਿਨਿਸਟਰ ਜਾ ਕੇ ਟਾਈਮ ਟੂ ਟਾਈਮ, ਤੇ ਜੇ ਉਹਨੇ ਊਂ ਬਰੀਫਿੰਗ ਲੈਣੀ ਹੋਵੇ, ਉਹ ਪ੍ਰਾਈਮ ਮਿਨਿਸਟਰ ਨੂੰ ਕਾਲ ਕਰ ਸਕਦਾ ਵੀ ਮੈਨੂੰ ਇਹਦੇ ਬਾਰੇ 'ਚ ਦੱਸੋ ਜਾਂ ਮੈਂ ਤੁਹਾਨੂੰ ਕੋਈ ਗੱਲ ਦੱਸਣੀ ਹੈ।
ਇਹ ਗੱਲ ਗਵਰਨਰ ਤੇ ਚੀਫ ਮਿਨਿਸਟਰ 'ਚ ਵੀ ਹੋ ਜਾਂਦੀ ਹੈ, ਪਰ ਜੇ ਤੁਸੀਂ ਉਹਦਾ ਸਿਆਸੀ ਮਕਸਦ ਕੋਈ ਹੋਰ ਹੋਵੇ, ਫਿਰ ਤੁਸੀਂ ਪਬਲਿਕ ਸਟੇਟਮੈਂਟ ਦਿਓਗੇ। ਇਹ ਇਸ ਤਰ੍ਹਾਂ ਦਾ ਵਾਧਾ ਵਾਧਾ ਜਿਵੇਂ ਵਾਈਸ ਚਾਂਸਲਰ ਦੇ ਆਇਆ, ਹਾਂ ਉਹਦੇ 'ਚ ਕੋਈ ਖਾਮੀਆਂ ਹੋ ਸਕਦੀਆਂ, ਲੇਕਿਨ ਤੁਸੀਂ ਉਹਨਾਂ ਨਾਲ ਬੈਠ ਕੇ ਗੱਲ ਕਰ ਸਕਦੇ ਹੋ ਕਿ ਉਹ ਸੌਰਟ ਆਊਟ ਹੋ ਜਾਏ, ਬਜਾਏ ਇਸ ਦੇ ਕਿ ਵਧਾਇਆ ਜਾਵੇ। ਇਹ ਜਿਹੜਾ ਮਤਲਬ ਕੰਸਟੀਟਿਊਸ਼ਨਲ ਪ੍ਰੋਵੀਜ਼ਨਸ ਆਪਣੀ ਥਾਂ ਤੇ ਨੇ ਕਿ ਗਵਰਨਰ ਦੇ ਕੀ ਹੱਕ ਨੇ ਤੇ ਚੀਫ ਮਿਨਿਸਟਰ ਦੇ, ਲੇਕਿਨ ਇਹ ਤਾਂ ਗੱਲ ਠੀਕ ਹੈ ਨਾ ਕਿ ਇੱਕ ਸਰਕਾਰ ਇਲੈਕਟਡ ਹੈ, ਜੇ ਉਹ ਚਾਰ ਬਿੱਲ ਹੁਣ ਪਾਸ ਹੋ ਗਏ ਦੁਬਾਰਾ ਪੇਸ਼ ਕਰ ਦੇਣਗੇ ਅਗਲੇ ਸੈਸ਼ਨ 'ਚ ਜਿਹੜਾ ਵੈਲਿਡ ਹੋਊਗਾ, ਹੈ ਨਾ। ਜੇ ਸਰਕਾਰ ਚਾਹੁੰਦੀ ਹੋਈ ਹੈ ਕਿ ਉਹਨੇ ਆਹ ਬਿੱਲ ਜਾਂ ਆਹ ਕੰਮ ਕਰਨਾ, ਤੇ ਉਹ ਫਿਰ ਪੇਸ਼ ਕਰ ਦੇਣਗੇ, ਉਹਦਾ ਕੋਈ ਗੱਲ ਨਹੀਂ, ਉਹ ਅਗਲੇ ਸੈਸ਼ਨ 'ਚ ਹੋ ਜਾਣਗੇ। ਪਰ ਇੱਕ ਸੈਸ਼ਨ ਨੂੰ ਤੁਸੀਂ ਹੁਣ ਇਹ ਮੈਨੂੰ ਨਹੀਂ ਜ਼ਿਆਦਾ, ਮੈਂ ਮਤਲਬ ਜਿਹੜਾ ਸੰਵਿਧਾਨ ਆ ਉਹਦੇ 'ਚ ਕਿਹੜੀ ਪ੍ਰੋਵੀਜ਼ਨ ਕਿੰਨੀ ਹੈ ਇਹਦੇ ਬਾਰੇ 'ਚ ਮੇਰੀ ਬਹੁਤ ਜ਼ਿਆਦਾ ਜਿਹੜੀ ਜਾਣਕਾਰੀ ਆ ਉਹਦੇ 'ਚ ਨਹੀਂ, ਲੇਕਿਨ ਜਦੋਂ ਸੈਸ਼ਨ ਹੋਣ ਜਾ ਰਿਹਾ ਸੀ, ਬੁਲਾ ਲਿਆ ਗਿਆ ਸੀਗਾ, ਫਿਰ ਉਦੋਂ ਹੀ ਕਹਿ ਦੇਣਾ ਚਾਹੀਦਾ ਕਿ ਗੈਰ ਸੰਵਿਧਾਨਿਕ ਹੈ। ਗਵਰਨਰ ਉਦੋਂ ਹੀ ਚੀਫ ਮਿਨਿਸਟਰ ਨੂੰ ਬੁਲਾ ਕੇ ਕਹਿੰਦਾ ਭਾਈ ਇਹ ਗੈਰ ਸੰਵਿਧਾਨਿਕ ਹੈ, ਤੁਸੀਂ ਕਰ ਨਹੀਂ ਸਕਦੇ। ਫਿਰ ਉਹਦੇ 'ਚ ਲੱਖਾਂ ਕਰੋੜਾਂ ਰੁਪਈਏ ਉਸ ਸੈਸ਼ਨ ਦੇ ਖਰਚ ਕੀਤੇ ਗਏ, ਕਿਉਂਕਿ TA DA MLA ਨੂੰ ਮਿਲਦਾ, ਹੋਰ ਉਹਦੇ 'ਤੇ ਬਹੁਤ ਸਾਰਾ ਖਰਚਾ ਹੁੰਦਾ, ਉਹ ਸਾਰਾ ਖਰਚਾ ਹੋਇਆ, ਉਹ ਤਾਂ ਪੰਜਾਬ ਸਰਕਾਰ ਦਾ ਨਾ, ਉਹਦਾ ਲੋਕਾਂ ਦਾ ਪੈਸਾ ਜਿਹੜਾ ਉਹਦੇ 'ਤੇ ਖਰਚ ਹੋਇਆ। ਔਰ ਇਸ ਜਿਹੜੀ ਟਸਲਬਾਜ਼ੀ ਹੈ ਇਹ 'ਚੋਂ ਲੋਕਾਂ ਦਾ ਜਾਂ ਪੰਜਾਬ ਦਾ ਤਾਂ ਕੁਛ ਨਹੀਂ ਸਿਮਰ ਰਿਹਾ। ਇਹਦਾ ਇੱਕ ਕੰਟਰੋਵਰਸੀ ਹੈਗੀ ਆ, ਇਹ ਠੀਕ ਹੈ ਕਿ ਆਪੋਜੀਸ਼ਨ ਜਿਹੜੀ ਹੈ ਉਹਨੇ ਤਾਂ ਬੋਲਣੀ ਹੈ, ਉਹਨੂੰ ਚਾਹੀਦਾ ਮੁੱਦਾ, ਉਹ ਠੀਕ ਵੀ ਹੋ ਸਕਦਾ ਗਲਤ ਵੀ ਹੋ ਸਕਦਾ, ਲੇਕਿਨ ਇੱਕ ਸੈਸ਼ਨ ਹੋ ਗਿਆ, ਉਹ ਸੈਸ਼ਨ ਤੋਂ ਪਹਿਲਾਂ ਉਹ ਗਵਰਨਰ ਸਾਹਿਬ ਦੀ ਧਿਆਨ ਦੇ ਵਿੱਚ ਰਹਿੰਦੇ ਹੋਏ ਹੀ ਉੱਥੇ ਹੋਇਆ ਨਾ ਚੰਡੀਗੜ੍ਹ 'ਚ, ਉਸ ਵੇਲੇ ਤਾਂ ਕਿਹਾ ਨਹੀਂ ਵੀ ਇਹ ਸੰਵਿਧਾਨਕ ਹੈ ਗੈਰ ਸੰਵਿਧਾਨਕ ਹੈ। ਇਹ ਗੱਲ ਪ੍ਰਾਈਵੇਟਲੀ ਜਿਹੜੀ ਮੈਂ ਕਹਿ ਰਿਹਾ ਕਿ ਤਾਲਮੇਲ ਦੇ ਜ਼ਰੀਏ ਕਿਹਾ ਜਾ ਸਕਦਾ, ਜਾਂ ਇਹ ਮੁੱਦਾ ਉੱਠਦਾ ਹੀ ਨਾ ਜੇ ਤਾਲਮੇਲ ਚੰਗਾ ਹੁੰਦਾ। ਹਾਂਜੀ, ਤੇ ਇਹ ਹੁਣ ਇਹ ਹੋ ਗਿਆ ਵੀ ਕਨਸਟੀਟਿਊਸ਼ਨਲ ਕੀ ਹੈ, ਲੀਗਲ ਪ੍ਰੋਵੀਜ਼ਨ ਕੀ ਹੈ, ਇਹ ਲੀਗਲ ਹੈ ਇਲੀਗਲ ਹੈ, ਉਹ ਸਾਰਾ ਜਿਹੜਾ ਅੱਗੇ ਦਾਰਮਦਾਰ ਹੈ ਉਹਦੇ 'ਚ ਅਗਲੀ ਗੱਲ ਹੈਗੀ ਹੈ ਕਿ ਉਹ ਜਿਹੜੇ ਚਾਰ ਬਿੱਲ ਨੇ ਉਹ ਵੀ ਇੱਕ ਕੰਟੈਂਸ਼ਨ ਹੈ, ਬੋਨ ਆਫ ਕੰਟੈਂਸ਼ਨ ਜਿਹਨੂੰ ਕਹਿੰਦਾ, ਇੱਕ ਇਸ਼ੂ ਹੈਗਾ। ਸੋ ਮੈਨੂੰ ਲੱਗਦਾ ਕਿ ਅਲਟੀਮੇਟਲੀ ਗਵਰਨਰ ਜਿਹੜੇ ਵੀ ਹੋਣਗੇ ਰਹਿਣਗੇ, ਇਹ ਪ੍ਰੈਜ਼ੈਂਟ ਵਾਲੇ ਰਹਿਣਗੇ, ਉਹ ਤਾਂ ਰਹਿਣੇ ਆ, ਗਵਰਨਰ ਨੇ ਵੀ ਰਹਿਣਾ ਤੇ CM ਨੇ ਵੀ ਰਹਿਣਾ, ਇਲੈਕਟਡ ਹੈ। ਤੇ ਇਹਨੂੰ ਮਤਲਬ ਜਿਹੜੇ ਇਹ ਇਸ਼ੂ ਹੈ ਇਹਨੂੰ ਸਮਝਦਾਰੀ ਨਾਲ ਜਿਹੜਾ ਨਜਿੱਠਣਾ ਚਾਹੀਦਾ, ਬਜਾਏ ਇਸ ਦੇ ਕਿ ਕੋਈ ਪੋਸਟ ਨੂੰ ਤੁਸੀਂ ਡਾਊਨਗ੍ਰੇਡ ਕਰੋ। ਇਹ ਆਪਣੀ ਥਾਂ 'ਤੇ ਹੈ, ਲੇਕਿਨ ਪੋਸਟ ਡਾਊਨਗ੍ਰੇਡ ਕਰਨ ਲਈ ਕਈ ਐਕਸ਼ਨ ਵੀ ਜ਼ਿੰਮੇਵਾਰ ਹੁੰਦੇ ਆ ਕਿ ਜਦੋਂ ਤੁਸੀਂ ਉਹਨੂੰ ਗਲਤ ਰੰਗਤ ਦਿਓਗੇ ਤਾਂ ਪੋਸਟ ਵੀ ਡਾਊਨਗ੍ਰੇਡ ਹੁੰਦੀ ਹੈ। ਸੋ ਇਸ ਲਈ ਕਨਸਟੀਟਿਊਸ਼ਨ ਲੀਗਲ ਪ੍ਰੋਵੀਜ਼ਨ ਰਹਿੰਦੇ ਹੋਏ ਹੁਣ ਜੋ ਕੁਛ ਰੌਲਾ ਪੈ ਰਿਹਾ ਵੀ ਸੈਸ਼ਨ ਤੋਂ ਪਹਿਲਾਂ ਵੀ ਜਦੋਂ ਸੱਦਿਆ ਗਿਆ ਸੀਗਾ ਉਦੋਂ ਵੀ ਹੋ ਸਕਦਾ ਸੀਗਾ। ਫਿਰ ਇਹ ਸਾਰਾ ਕੁਛ ਜਿਹੜੇ ਬਿੱਲ ਸੀਗੇ, ਫਿਰ ਜੇ ਉਹਦੀ ਇਲੀਗਲ ਹੁੰਦਾ ਫਿਰ ਉਹ ਲੀਗੈਲਿਟੀ ਲਿਆ ਕੇ ਫਿਰ ਸੈਸ਼ਨ ਕਰ ਲਿਆ ਜਾਂਦਾ। ਸੋ ਮੈਨੂੰ ਲੱਗਦਾ ਵੀ ਸੈਸ਼ਨ ਨਾਲੋਂ ਜ਼ਿਆਦਾ ਜਿਹੜੇ ਬਿੱਲ ਹੈ ਉਹ ਜ਼ਿਆਦਾ ਇੰਪੋਰਟੈਂਟ ਨੇ ਕਿ ਉਹਨਾਂ ਦੇ ਇਸ਼ੂ ਦੇ ਬੇਸ 'ਤੇ ਫਿਰ ਅਗਲੇ ਇਸ਼ੂ ਜਿਹੜੇ ਆ ਨਾ ਬਣੇ ਵੇ ਆ। ਸੋ ਮੈਨੂੰ ਲੱਗਦਾ ਕਿ CM ਨੂੰ ਤੇ ਗਵਰਨਰ ਸਾਹਿਬ ਨੂੰ ਇਹ ਸਾਰੇ ਹਾਲਾਤ ਦੇ ਵਿੱਚ, ਜਿਸ ਤਰ੍ਹਾਂ ਦੇ ਹਾਲਾਤ ਹੈਗੇ ਆ, ਬੈਠ ਕੇ ਤਾਲਮੇਲ ਬਿਠਾ ਕੇ ਇਸ ਇਸ਼ੂ ਨੂੰ ਸੌਰਟ ਆਊਟ ਕਰਨਾ ਚਾਹੀਦਾ। ਅਦਰਵਾਈਜ਼ ਸਰਕਾਰ ਇਲੈਕਟਡ ਹੈ, ਇਹ ਸੈਸ਼ਨ ਨਹੀਂ ਹੋਊਗਾ ਤਾਂ ਅਗਲੇ ਸੈਸ਼ਨ 'ਚ ਕਰ ਦੇਣਗੇ ਫਿਰ ਉਹ।
ਜੀ ਬਿਲਕੁਲ। ਜਾਂਦੇ ਜਾਂਦੇ ਵਿਕਰਮ ਮਜੀਠੀਆ ਦੀ ਪ੍ਰੈਸ ਕਾਨਫਰੰਸ ਤੇ ਥੋੜ੍ਹਾ ਜਿਹਾ ਜ਼ਿਕਰ ਕਰ ਲੈਂਦੇ ਹਾਂ। ਉਹਨਾਂ ਨੇ ਕਿਹਾ ਕਿ ਸਰਕਾਰ ਕੰਮ ਨਹੀਂ ਕਰ ਰਹੀ, ਸਰਕਾਰ ਤਾਂ ਇਸ਼ਤਿਹਾਰਬਾਜ਼ੀ ਕਰ ਰਹੀ ਹੈ। ਟਿਵਾਣਾ ਸਾਹਿਬ।
ਦੇਖੋ, ਇਹ ਗੱਲ ਠੀਕ ਹੈ ਕਿ ਇਸ਼ਤਿਹਾਰਬਾਜ਼ੀ ਜ਼ਿਆਦਾ ਹੈ ਨਾ ਹਰ ਸਰਕਾਰ ਹੀ ਕਰਦੀ ਰਹੀ ਹੈ। ਉਹ 108 'ਤੇ ਬਾਦਲ ਸਾਹਿਬ ਦੀਆਂ ਫੋਟੋਆਂ ਵੀ ਲੱਗਦੀਆਂ ਰਹੀਆਂ, ਉਹਦਾ ਇਸ਼ੂ ਵੀ ਬਣਦਾ ਰਿਹਾ। ਸਾਈਕਲਾਂ 'ਤੇ ਵੀ ਲੱਗਦੀਆਂ ਰਹੇ, ਭਾਂਡੇ ਵੰਡੇ ਗਏ ਉਹਦੇ 'ਤੇ ਵੀ ਲੱਗਦੀਆਂ ਰਹੀਆਂ, ਉਹ ਤਾਂ ਮਜੀਠੀਆ ਸਾਹਿਬ ਵੇਲੇ ਵੀ ਹੁੰਦਾ ਰਿਹਾ। ਹਾਂਜੀ, ਉਦੋਂ ਵੀ ਇਸ਼ਤਿਹਾਰਬਾਜ਼ੀ 'ਤੇ ਸਾਰਾ ਕੁਝ ਚੱਲਿਆ, ਉਹ ਨਹੀਂ ਕੋਈ ਗੱਲ ਹੈ। ਹਾਂ, ਇਹ ਠੀਕ ਹੈ ਵੀ ਕੰਮ ਹੋਣਾ ਚਾਹੀਦਾ। ਕੁਛ ਕੰਮ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਨੇ ਕੀਤੇ ਹੈ ਉਹ ਆਪਾਂ ਨੂੰ ਮੰਨਣੇ ਚਾਹੀਦੇ ਵੀ ਹਾਂ ਵੀ ਕੀਤੇ ਹੈ ਅਤੇ ਹੋਏ ਵੀ ਹੈ। ਹਾਂ, ਇਹ ਠੀਕ ਹੈ ਵੀ ਆਊਟ ਆਫ ਪ੍ਰਪੋਰਸ਼ਨ ਤੇ ਜਿਹੜੀ ਇਸ਼ਤਿਹਾਰਬਾਜ਼ੀ ਹੈ, ਐਡਵਰਟੀਜ਼ਮੈਂਟ ਹੈ, ਉਹਦੇ 'ਤੇ ਇਹ ਖਰਚਾ।
ਹੂੰ
ਪਰ ਇਹ ਵੀ ਨਕਾਰ ਦੇਣਾ ਵੀ ਕੋਈ ਕੰਮ ਨਹੀਂ ਹੋਇਆ, ਮੈਨੂੰ ਲੱਗਦਾ ਇਹ ਵੀ ਨਹੀਂ ਹੋਊਗਾ। ਜੇ ਸਕੂਲਾਂ ਜਾਂ ਕੋਈ ਨਵੇਂ ਹੋਸਪਿਟਲ ਬਣਦੇ ਆ ਜਾਂ ਬਣਾਏ ਜਾ ਰਹੇ ਹੈ, ਹਾਂ ਉਹਦੇ ਤੋਂ ਅੱਗੇ ਹੋਰ ਕੀ ਹੋਣਾ ਚਾਹੀਦਾ ਉਹਦੇ 'ਤੇ ਡਿਸਕਸ਼ਨ ਜ਼ਰੂਰ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਵੀ ਕਹਿੰਦੇ ਉਚੇਰੀ ਸਿੱਖਿਆ 'ਤੇ ਹੋਰ ਧਿਆਨ ਦੇਣਾ ਚਾਹੀਦਾ, ਐਲੋਕੇਸ਼ਨ ਹੋਣੀ ਚਾਹੀਦੀ ਹੈ ਅਤੇ ਭਰਤੀ ਹੋਣੀ ਚਾਹੀਦੀ ਹੈ। ਲੇਕਿਨ ਕੁਛ ਜਿਹੜੀਆਂ ਗੱਲਾਂ ਨੇ ਉਹ ਹੈਗੀਆਂ ਕਿ ਹਾਂ ਜਾਂ ਤਾਂ ਉਹ ਕਹਿੰਦੇ ਵੀ ਜਿਹੜਾ ਬਜਟ ਹੈ, ਜਿਹੜਾ ਵਿੱਤ ਹੈ, ਉਹ ਕਿੱਥੋਂ ਆਉਣਾ, ਉਹਦੇ 'ਚ ਕੀ ਕਰਜ਼ਾ ਚੜ੍ਹਨਾ ਅਤੇ ਹੋਰ ਕਿਵੇਂ ਮੋਬਿਲਾਈਜ਼ ਹੋ ਸਕਦਾ। ਇਹ ਆਪਣੀ ਥਾਂ 'ਤੇ ਇਹ ਗੱਲ ਠੀਕ ਹੈ ਕਿ 750 ਕਰੋੜ ਰੁਪਈਆ ਇਸ਼ਤਿਹਾਰਬਾਜ਼ੀ 'ਤੇ ਰੱਖਿਆ ਗਿਆ, ਜਦੋਂ ਕਿ ਹਾਇਰ ਐਜੂਕੇਸ਼ਨ 'ਤੇ 1017 ਕਰੋੜ ਹੀ ਰੱਖਿਆ ਗਿਆ, ਅਤੇ ਉਹ ਉਸ ਹਿਸਾਬ ਨਾਲ ਲੱਗਦਾ ਵੀ ਕਾਫੀ ਜ਼ਿਆਦਾ।
ਹੂੰ
ਲੇਕਿਨ ਪ੍ਰਾਇਓਰਟੀ ਇਸ ਗੱਲ ਨੂੰ ਦਿੱਤੀ ਜਾਣੀ ਚਾਹੀਦੀ ਹੈ ਕਿ ਕੰਮ ਹੋਣ। ਹੁਣ ਜਿਵੇਂ ਹੜ੍ਹਾਂ 'ਚ ਹੀ ਹੈ, ਮੇਰਾ ਖਿਆਲ 2 ਲੱਖ ਏਕੜ ਤੋਂ ਉੱਤੇ ਜ਼ਮੀਨ ਜਿਹੜੀ ਹੈ ਉਹ ਮਾਰ ਥੱਲੇ ਹੈਗੀ ਹੈ, ਹੈ ਨਾ। 35 ਲੱਖ ਏਕੜ ਟੋਟਲ ਵਾਹੀਯੋਗ ਹੈ ਅਤੇ ਉਹਦੇ 2 ਲੱਖ ਏਕੜ ਕਾਫੀ ਬਹੁਤ ਸਾਰਾ ਕੁਛ ਉੱਜੜਿਆ, ਉਹਦੇ ਲਈ ਜਿਹੜਾ ਕੁਛ ਕਰਨ ਵਾਲਾ। ਅਤੇ ਬਾਕੀ ਮਜੀਠੀਆ ਸਾਹਿਬ ਵੇਲੇ ਸਾਰੀਆਂ ਸਰਕਾਰਾਂ ਹੀ, ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਕੁਛ ਨਹੀਂ ਕਰਿਆ, ਉੱਥੇ ਸਾਰਾ ਕੁਛ ਹੋਇਆ, ਅਤੇ ਉਦੋਂ ਵੀ ਇਸ਼ਤਿਹਾਰਬਾਜ਼ੀ ਹੁੰਦੀ ਰਹੀ।
ਉਹ ਸਾਰੀਆਂ ਰੋਡ ਜਿਹੜੀਆਂ ਜਦੋਂ ਸਰਕਾਰ ਬਦਲਦੀ ਹੈ, ਸਾਰੀਆਂ ਰੋਡਸ ਦੇ ਉੱਤੇ ਜਿਹੜੇ ਫਲੈਕਸ ਲੱਗੇ ਹੋਏ ਆ ਨਾ, ਉਹ ਸਾਰੇ ਬਦਲ ਜਾਂਦੇ ਆ। ਬੱਸਾਂ PRTC ਦੀਆਂ ਹੁੰਦੀਆਂ, ਕਿਉਂਕਿ ਉੱਥੇ ਕੋਈ ਰੌਲਾ ਨਹੀਂ, ਉਹਦੇ ਤੇ ਪਿਛਲਾ ਪਾਸਾ ਉਹਦਾ ਬਦਲ ਜਾਂਦਾ ਬੱਸ ਦਾ।
ਜੀ
ਸੋ ਇਹ ਸਾਰੇ ਹੀ ਕਰਦੇ ਆ ਤੇ ਕਰਦੇ ਰਹੇ, ਕੋਈ ਇਹ ਨਹੀਂ ਗਾ ਵੀ ਇਹੀ ਕਰ ਰਿਹਾ।
ਜੀ।
ਹਾਂ, ਇਹ ਟੋਟਲੀ ਜਿਹੜੀ ਮਰਜ਼ੀ ਸਰਕਾਰ ਹੋਵੇ, ਉਹਨੂੰ ਇਸ ਪਾਸਾ ਘਟਾ ਕੇ ਗਰਾਊਂਡ ਰੂਟ ਤੇ ਕੰਮ ਜਿਹੜੇ ਕਰਨ ਵੱਲ ਧਿਆਨ ਜ਼ਿਆਦਾ ਦੇਣਾ ਚਾਹੀਦਾ।
ਬਿਲਕੁਲ, ਕਿਉਂਕਿ ਪੰਜਾਬੀਆਂ ਨੂੰ, ਪੰਜਾਬ ਨੂੰ ਕੰਮ ਦੀ ਲੋੜ ਹੈ। ਟਿਵਾਣਾ ਸਾਹਿਬ, ਇਸ ਤੋਂ ਇਲਾਵਾ ਜੇਕਰ ਸਿੱਖਿਆ ਦੇ ਖੇਤਰ ਦੇ ਵਿੱਚ ਲੱਗੀ ਹੈ ਸਰਕਾਰ ਪਹਿਲ ਕਦਮੀ ਕਰਨ ਤਾਂ ਜ਼ਰੂਰੀ ਬਣਦਾ। ਤੁਸੀਂ ਮੁਸ਼ਕਲਾਂ ਹਾਲਾਤ ਨੇ ਜਿਹੜੇ ਇਸ ਐਜੂਕੇਸ਼ਨ ਸਿਸਟਮ ਦੇ ਸਾਰੇ ਸਾਂਝੇ ਕੀਤੇ। ਸੋ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਤੁਸੀਂ ਦਰਸ਼ਕਾਂ ਨਾਲ ਵਿਚਾਰ ਸਾਂਝੇ ਕੀਤੇ। ਟਿਵਾਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ।
ਧੰਨਵਾਦ।
ਸੋ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਆਰਥਿਕ ਮਾਹਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਬਲਵਿੰਦਰ ਸਿੰਘ ਟਿਵਾਣਾ ਸਾਹਿਬ। ਸੋ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।